ਮਾਝ ਮਹਿਲਾ ਪੰਜਵਾਂ। ਪਾਰਬ੍ਰਹਮਿ ਪ੍ਰਭਿ ਮੇਘੁ ਪਠਾਇਆ, ਜਲ ਥਲ ਮਹੀਅਲ ਦਹ ਦਿਸ ਬਰਸਾਇਆ। ਸ਼ਾਂਤ ਭਈ ਬੁਝੀ ਸਭ ਤ੍ਰਿਸ਼ਨਾ, ਆਨੰਦ ਭਇਆ ਸਭ ਠਾਈ ਜੀਉ। ਸੁਖ ਦਾਤਾ ਦੁਖ ਭੰਜਨ ਹਾਰਾ, ਆਪੇ ਬਖਸ਼ ਕਰੇ ਜੀ ਸਾਰਾ। ਆਪਣੇ ਕੀਤੇ ਨੂੰ ਆਪ ਪ੍ਰਤਪਾਲੇ, ਪੈ ਪੈਰੀ ਤਿਸੈ ਮਨਾਈ ਜੀਉ। ਜਾਂ ਕੀ ਸਰਣ ਪਿਆ ਗਤ ਪਾਈਐ, ਸਾਸ ਸਾਸ ਹਰ ਨਾਮ ਧਿਆਈਐ। ਤਿਸ ਬਿਨ ਹੋਰ ਨਾ ਦੂਜਾ ਠਾਕੁਰ, ਸਭ ਤਿਸੈ ਕੀਆ ਜਾਈ ਜੀਉ। ਤੇਰਾ ਮਾਣ ਤਾਣ ਪ੍ਰਭ ਤੇਰਾ, ਤੂੰ ਸੱਚਾ ਸਾਹਿਬ ਗੁਣੀ ਗਹਿਰਾ। ਨਾਨਕ ਦਾਸ ਕਹੇ ਬੇਨੰਤੀ, ਆਠ ਪਹਿਰ ਤੁਧ ਧਿਆਈ ਜੀਉ। ਤੇਰਾ ਮਾਣ ਤਾਣ ਪ੍ਰਭ ਤੇਰਾ, ਤੂੰ ਸੱਚਾ ਸਾਹਿਬ ਗੁਣੀ ਗਹਿਰਾ। ਨਾਨਕ ਦਾਸ ਕਹੈ ਬੇਨੰਤੀ, ਆਠ ਪਹਿਰ ਤੁਧ ਧਿਆਈ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 106 ਦੇ ਉੱਪਰ ਅੰਕਿਤ ਹੈ। ਆਓ ਇਸ ਸ਼ਬਦ ਦੀ ਵਿਚਾਰ ਸਤਿਗੁਰਾਂ ਦੀ ਕਿਰਪਾ ਨਾਲ ਸਾਂਝੀ ਕਰਨ ਦਾ ਯਤਨ ਕਰੀਏ। ਸਾਹਿਬ ਬਖਸ਼ਿਸ਼ ਕਰ ਰਹੇ ਹਨ। ਪਾਰਬ੍ਰਹਮਿ ਪ੍ਰਭਿ ਮੇਘੁ ਪਠਾਇਆ, ਮੇਘ ਦਾ ਅਰਥ ਹੁੰਦਾ ਬੱਦਲ। ਅਕਾਲ ਪੁਰਖ ਬਖਸ਼ਿਸ਼ ਕੀਤੀ, ਮੇਘ ਬੱਦਲ ਛਾਏ, ਬਰਸਾਤ ਹੋਈ। ਉਸ ਦੀ ਬਰਕਤ ਦੇ ਨਾਲ ਜਲ ਥਲ ਮਹੀਅਲ ਦਾਹ ਦਿਸ ਬਰਸਾਇਆ। ਜਲ ਹੋਵੇ, ਥਲ ਹੋਵੇ, ਆਕਾਸ਼ ਹੋਵੇ, ਭਾਵ ਸਭ ਕਹਿੰਦੇ ਦਾਹ ਦਿਸ ਬਰਸਾਇਆ, ਦਸੀ ਪਾਸੀ ਵਰਸਿਆ। ਇਹ ਜਦੋਂ ਸ਼ਬਦ ਆਉਂਦਾ ਨਾ, ਅਸੀਂ ਇਹਨੂੰ ਦਹਿ ਦਿਸ ਪੜ੍ਹਦੇ, ਪਰ ਇਹਨੂੰ ਕੋਈ ਮਾਤਰਾ ਨਹੀਂ ਹੈ, ਦੱਦਾ ਤੇ ਹਾਹਾ ਹੈ। ਦਾਹ ਦਾਹ ਦਿਸ ਬਰਸਾਏ। ਹੁਣ 10 ਦਿਸ਼ਾ ਕਿਹੜੀਆਂ ਹਨ? ਪੂਰਬ, ਪੱਛਮ, ਉੱਤਰ ਤੇ ਦੱਖਣ। 4 ਤੇ 4 ਇਹਨਾਂ ਦੇ ਕੋਨੇ 8, ਇੱਕ ਆਕਾਸ਼ ਤੇ ਇੱਕ ਧਰਤੀ। ਸਭ ਕਹਿੰਦੇ ਸਭ ਜਗ੍ਹਾ ਜਲ ਥਲ ਮਈਅਲ ਦਹ ਦਿਸ ਬਰਸਾਇਆ। ਸ਼ਾਂਤ ਭਈ ਬੂਝੀ ਸਭ ਤ੍ਰਿਸ਼ਨਾ, ਆਨੰਦ ਭਇਆ ਸਭ ਠਾਈ ਜੀਓ। ਹੁਣ ਇਹਦਾ ਜੋ ਅਰਥ ਗੁਰੂ ਸਾਹਿਬ ਜੀ ਬਖਸ਼ਿਸ਼ ਕਰ ਰਹੇ, ਜੋ ਸਮਝਾਉਣਾ ਚਾਹੁੰਦੇ ਆ, ਕਹਿੰਦੇ ਪ੍ਰਮਾਤਮਾ ਵਾਹਿਗੁਰੂ ਜੀ ਨੇ ਕਿਰਪਾ ਕੀਤੀ, ਗੁਰੂ ਰੂਪ ਬੱਦਲ ਸੰਸਾਰ ਦੇ ਵਿੱਚ ਵਰਸਾਇਆ। ਜਿਹਦੇ ਇੱਕ ਆਪ ਜੀ ਸ਼ਬਦ ਪੜ੍ਹਦੇ ਸੁਣਦੇ ਹੋ, ਬਾਬੀਆ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਮੇਘੇ ਨੂੰ ਫਰਮਾਨ ਹੋਆ ਵਰਸੋ ਕਿਰਪਾ ਦਾ। ਗੁਰੂ ਵਰਸਦਾ ਹੈ, ਗੁਰੂ ਬਖਸ਼ਿਸ਼ ਕਰਦਾ ਹੈ। ਪਾਰਬ੍ਰਹਮਿ ਪ੍ਰਭਿ ਮੇਘੁ ਪਠਾਇਆ, ਜਲ ਥਲ ਮਹੀਅਲ ਦਾਹ ਦਿਸ ਬਰਸਾਇਆ। ਵੈਸੇ ਵੀ ਜਦੋਂ ਬਾਹਰ ਬਰਸਾਤ ਹੁੰਦੀ ਹੈ ਨਾ, ਦੁਨਿਆਵੀ ਤੌਰ ਤੇ ਆਪਾਂ ਬਾਹਰ ਦੇਖਦੇ ਹਾਂ ਕਈ ਜੀਵਾਂ ਨੂੰ ਸ਼ਾਂਤੀ ਆਉਂਦੀ ਹੈ। ਇਸੇ ਤਰ੍ਹਾਂ ਜਿੱਦਣ ਹਿਰਦੇ ਘਰ ਦੇ ਵਿੱਚ ਬਰਸਾਤ ਹੁੰਦੀ ਹੈ ਨਾ, ਪ੍ਰਮਾਤਮਾ ਦੀ ਕਿਰਪਾ ਦੀ, ਅੰਦਰ ਸ਼ਾਂਤੀ ਆਉਂਦੀ ਹੈ। ਸ਼ਾਂਤ ਭਈ ਬੁੱਝੀ ਸਭ ਤ੍ਰਿਸ਼ਨਾ, ਸਾਰੀਆਂ ਤ੍ਰਿਸ਼ਨਾਵਾਂ ਬੁੱਝ ਗਈਆਂ, ਆਨੰਦ ਭਇਆ ਸਭ ਠਾਈ ਜੀ। ਸਾਰੀ ਜਗ੍ਹਾ ਖੇੜਾ ਬਣ ਗਿਆ, ਆਨੰਦ ਬਣ ਗਿਆ। ਪਰ ਜਿਹੜੀ ਤ੍ਰਿਸ਼ਨਾ ਹੈ ਨਾ, ਤੇ ਅਸੀਂ ਕਰਨਾ ਕੀ ਚਾਹੁੰਦੇ ਹਾਂ? ਅਸੀਂ ਤ੍ਰਿਸ਼ਨਾ ਨੂੰ ਬੁਝਾਉਣਾ ਚਾਹੁੰਦੇ ਹਾਂ। ਜਿੱਦਾਂ ਹੁਣ ਲੱਕੜ ਅੱਗ ਲੱਗੀ ਹੁੰਦੀ ਨਾ, ਫਿਰ ਲੱਕੜਾਂ ਪਾਈ ਜਾਓ ਤੇ ਅੱਗ ਬੁਝੇਗੀ?
ਉਹਦੇ ਨਾਲ ਤਾਂ ਹੋਰ ਅੱਗ ਜ਼ਿਆਦਾ ਬਲੇਗੀ। ਤੇ ਜੇ ਪਾਣੀ ਪਾ ਦਿੱਤਾ ਜਾਏ ਤਾਂ ਫਿਰ ਅੱਗ ਬੁਝ ਜਾਂਦੀ ਹੈ। ਪਰ ਅਸੀਂ ਇਹਨੂੰ ਪਦਾਰਥਾਂ ਦੀ ਲੱਕੜਾਂ ਦੇ ਨਾਲ ਬੁਝਾਉਣਾ ਚਾਹੁੰਦੇ ਹਾਂ, ਇਹ ਤ੍ਰਿਸ਼ਨਾ ਨਹੀਂ ਬੁਝਦੀ। ਤੇ ਜਿਹੜੀ ਤ੍ਰਿਸ਼ਨਾ, ਗੁਰੂ ਸਾਹਿਬ ਕਹਿੰਦੇ ਤ੍ਰਿਸ਼ਨਾ ਬੁਝੇ ਹਰ ਕੇ ਨਾਮ। ਜਿਹੜੀ ਇਹ ਤ੍ਰਿਸ਼ਨਾ ਹੈ ਨਾ, ਉਹ ਪਰਮੇਸ਼ਰ ਦੇ ਨਾਮ ਦੇ ਨਾਲ। ਬੰਦੇ ਦੀ ਦੌੜ ਲੱਗੀ ਹੈ, ਜੇ ਹਜ਼ਾਰਾਂ ਤੇ ਲੱਖਾਂ ਦੀ ਦੌੜ ਹੈ। ਸਹਸ ਖਟੇ ਲੱਖ ਕੋਠ ਧਾਵੇ, ਤ੍ਰਿਪਤ ਨਾ ਆਵੈ ਮਾਇਆ ਪਾਛੇ ਪਾਵੇ। ਗੁਰੂ ਸਾਹਿਬ ਜੀ ਮਹਾਰਾਜ ਕਹਿੰਦੇ ਭਾਈ ਤ੍ਰਿਪਤ ਭਈ ਸਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਅੰਦਰਲੀ ਤ੍ਰਿਸ਼ਨਾ ਕਿੱਦਾਂ ਬੁਝਦੀ ਆ? ਜਿੱਦਣ ਗੁਰੂ ਦੇ ਕੋਲ ਅਸੀਂ ਆਉਂਦੇ ਆ, ਗੁਰੂ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰਦੇ ਆ। ਭਾਵੇਂ ਕਿੱਦਾਂ ਦਾ ਮਰਜ਼ੀ ਜੀਵਨ ਹੋਵੇ, ਉਹਨੂੰ ਸਤਿਗੁਰੂ ਜੀ ਹਰਾ ਭਰਾ ਕਰ ਦਿੰਦੇ, ਸਾਰੀਆਂ ਤ੍ਰਿਸ਼ਨਾਵਾਂ ਖਤਮ ਕਰ ਦਿੰਦੇ। ਉਹ ਰਹਿੰਦਾ ਸੰਸਾਰ ਦੇ ਵਿੱਚ ਹੈ, ਰਹਿੰਦਾ ਪਰਿਵਾਰ ਦੇ ਵਿੱਚ ਹੈ, ਪਰ ਨਿਰੰਕਾਰ ਦੇ ਨਾਲ ਉਹਦੀ ਸਾਂਝ ਬਣ ਜਾਂਦੀ। ਗੁਰੂ ਸਾਹਿਬ ਕਹਿੰਦੇ ਭਾਈ ਜੇ ਆਪਾਂ ਸੋਚੀਏ ਵੀ ਪਦਾਰਥ ਵੀ ਹੋਣ ਤੇ ਮੇਰੀ ਤ੍ਰਿਸ਼ਨਾ ਵੀ ਬੁਝ ਜਾਏ, ਤੇ ਇਹ ਨਹੀਂ ਹੋ ਸਕਦਾ। ਕਹਿੰਦੇ ਵਿਖਿਆ ਮੈਂ ਕਿਨਹੀ ਤ੍ਰਿਪਤ ਨਾ ਪਾਈ, ਜਿਉ ਪਾਵਕ ਇੰਦਰਨੀ ਧਰਾਪੈ ਬਿਨ ਹਰ ਕਹਾਂ ਅਗਾਈ। ਅੱਗ ਨੂੰ ਲੱਕੜਾਂ ਪਾਈ ਜਾਓ, ਰੱਜਦੀ ਥੋੜ੍ਹੇ ਆ। ਸਤਿਗੁਰੂ ਨੇ ਬਾਣੀ ਦੇ ਵਿੱਚ ਸ਼ਬਦ ਬਖਸ਼ਿਸ਼ ਕੀਤਾ, ਕਹਿੰਦੇ ਵੱਡੇ ਵੱਡੇ ਰਾਜਨ ਅਰ ਭੂਮਣ ਤਾਂ ਕੀ ਤ੍ਰਿਸ਼ਨਾ ਬੁਝੀ। ਵੱਡੇ ਵੱਡੇ ਰਾਜੇ, ਵੱਡੇ ਵੱਡੇ ਜ਼ਿਮੀਂਦਾਰ ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੁਝੀ। ਵਿਖਿਆ ਮੈਂ ਕਿਨਹੀ ਤ੍ਰਿਪਤ ਨਾ ਪਾਈ, ਜਿਉ ਪਾਵਕ ਇੰਦਰਨੀ ਧਰਾਪੇ ਬਿਨ ਹਰ ਕਹਾਂ ਅਗਾਈ। ਦਿਨ ਦਿਨ ਕਰਤ ਭੋਜਨ ਬਹੁ ਬਿੰਜਣ, ਤਾਂ ਕੀ ਮਿਟੇ ਨਾ ਭੂਖਾ। ਤਰ੍ਹਾਂ ਤਰ੍ਹਾਂ ਦੇ ਭੋਜਨ ਖਾਂਦਾ ਹੈ। ਬੰਦੇ ਨੂੰ ਪਤਾ ਲੱਗਦਾ ਨਾ ਵੀ ਫਲਾਨੀ ਜਗ੍ਹਾ ਆਹ ਚੀਜ਼ ਮਿਲਦੀ ਆ, ਉੱਥੇ ਹੀ ਪਹੁੰਚ ਜਾਂਦਾ। ਰੱਜਦਾ ਫਿਰ ਵੀ ਨਹੀਂ ਹੈ। ਦਿਨ ਦਿਨ ਕਰਤ ਭੋਜਨ ਬਹੁ ਬਿੰਜਣ, ਤਾਂ ਕੀ ਮਿਟੇ ਨਾ ਭੂਖਾ। ਗੁਰੂ ਸਾਹਿਬ ਕਹਿੰਦੇ ਲਾਲਚ ਕਰੇ, ਬਹੁਤ ਉੱਦਮ ਕਰਦਾ, ਉੱਦਮ ਕਰੇ ਸੁਆਣ ਕੀ ਨਿਆਈ। ਉੱਦਮ ਕਰਦਾ ਕੁੱਤੇ ਵਾਂਗਰ, ਕਹਿੰਦੇ ਉੱਦਮ ਕਰਦਾ। ਕੁੱਤਾ ਭੱਜਦਾ ਨਾ, ਆਹ ਚੀਜ਼ ਛੱਡ ਦਿੱਤੀ, ਦੂਸਰੇ ਵੱਲ ਭੱਜਦਾ, ਦੂਸਰੀ ਛੱਡ ਤੀਸਰੇ ਵੱਲ ਭੱਜਦਾ।
ਕਹਿੰਦੇ ਦਿਨ ਦਿਨ ਕਰਤ ਭੋਜਨ ਬਹੁ ਬਿੰਜਣ, ਤਾਂ ਕੀ ਮਿਟੇ ਨਾ ਭੁੱਖਾ, ਉਦਮ ਕਰੇ ਸੁਆਣ ਕੀ ਨਿਆਈ, ਚਾਰੇ ਕੁੰਠਾਂ ਘੋਖਾ। ਚਾਰੇ ਪਾਸੇ ਦੌੜਾ ਫਿਰਦਾ, ਤ੍ਰਿਸ਼ਨਾ ਫਿਰ ਵੀ ਨਹੀਂ ਬੁਝਦੀ। ਸਤਿਗੁਰੂ ਕਹਿੰਦੇ ਜਦੋਂ ਗੁਰੂ ਦੇ ਕੋਲ ਆਏਗਾ, ਗੁਰੂ ਦੀ ਬਾਣੀ ਨਾਲ ਸਾਂਝ ਪਾਏਗਾ ਤੇ ਤੇਰੀ ਤ੍ਰਿਸ਼ਨਾ ਉਤਰ ਜਾਏਗੀ, ਤੇਰੇ ਉੱਪਰ ਪਰਮਾਤਮਾ ਕਿਰਪਾ ਕਰੇਗਾ, ਬਖਸ਼ਿਸ਼ ਕਰੇਗਾ। ਕਿੰਨਾ ਆਨੰਦ ਬਖਸ਼ਿਆ ਗੁਰੂ ਸਾਹਿਬ ਜੀ। ਜਦੋਂ ਅਸੀਂ ਇਤਿਹਾਸ ਨਾਲ ਜੁੜਦੇ ਹਾਂ, ਆ ਸਾਡੇ ਸੁਨਹਿਰੀ ਅਸੂਲ ਹੈ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਮੇਰੇ ਵਰਗਿਆਂ ਨੇ ਕੀ ਕੀਤਾ, ਪਹਿਲਾਂ ਲਿਖਦਾ ਕਿਰਤ ਕਰੋ। ਜਿਹੜੇ ਪਰ ਜਦੋਂ ਇਤਿਹਾਸ ਦੇਖੋ ਨਾ ਪੁਰਾਤਨ, ਤੇ ਉਹਦੇ ਵਿੱਚ ਇਹ ਆ, ਪਹਿਲਾਂ ਲਿਖਿਆ ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਹੁਣ ਅਸੀਂ ਸਾਰੇ ਕਿਰਤੀ ਸੀਗੇ, ਅਸੀਂ ਕਿਹਾ ਵੀ ਪਹਿਲਾਂ ਕਿਰਤ ਕਿਰਤ ਕਰਤੀ, ਕਿਰਤ ਕਰਦੇ ਰੱਬ ਭੁੱਲ ਗਿਆ, ਪਰਮੇਸ਼ਰ ਭੁੱਲ ਗਿਆ। ਵੰਡ ਕੇ ਛਕਣਾ, ਕਿੰਨੀ ਤ੍ਰਿਸ਼ਨਾ ਉਹਨਾਂ ਦੀ ਬੁੱਝੀ ਹੋਏਗੀ। ਇੱਕ ਜੇਲ੍ਹ ਦੇ ਵਿੱਚ ਚਾਰ ਕੈਦੀ ਸਨ ਸਿੱਖ, ਤੇ ਉਹਨਾਂ ਨੂੰ ਇੱਕ ਰੋਟੀ ਦਿੱਤੀ ਗਈ। ਬਹੁਤ ਕੁਝ ਜੋ ਅਸੀਂ ਪੜ੍ਹਦੇ ਹਾਂ ਨਾ ਸਾਧ ਸੰਗਤ ਜੀ, ਲੋਕ ਸਾਡੇ ਵੱਲ ਦੇਖਦੇ ਆ ਵੀ ਸੱਚਮੁੱਚ ਸਿੱਖ ਇੱਦਾਂ ਕਰਦੇ ਆ। ਤੇ ਉਹਨਾਂ ਨੇ ਕੀ ਕੀਤਾ, ਇੱਕ ਰੋਟੀ ਦਿੱਤੀ। ਕਹਿੰਦੇ ਤੁਹਾਡਾ ਗੁਰੂ ਕਹਿੰਦਾ ਨਾ ਵੰਡ ਕੇ ਛਕੋ, ਛਕ ਲਓ ਵੰਡ ਕੇ। ਉਹ ਕਹਿੰਦੇ ਕੋਈ ਗੱਲ ਨਹੀਂ। ਜਿਹੜਾ ਸਭ ਤੋਂ ਵੱਡਾ ਬਜ਼ੁਰਗ ਸੀ ਉਹਨੇ ਆਖਿਆ ਵੀ ਜਿਹੜਾ ਛੋਟਾ ਬੱਚਾ ਹੈ ਨਾ, ਇਹਨੂੰ ਰੋਟੀ ਦੇ ਦਿਓ, ਬੱਚਾ ਜਿਹੜਾ ਰੋਟੀ ਤੋਂ ਬਗੈਰ ਰਹਿ ਨਹੀਂ ਸਕਦਾ। ਉਹਨੇ ਆਖਿਆ ਕੋਈ ਗੱਲ ਨਹੀਂ ਆ। ਉਹਨੇ ਆਪਣੇ ਤੋਂ ਵੱਡੇ ਜਿਹੜਾ ਜਵਾਨ ਸੀ ਉਹਨੂੰ ਆਖਿਆ, ਵੀਰ ਜੀ ਤੁਸੀਂ ਲੈ ਲਓ, ਕਿਉਂਕਿ ਜੇ ਲੋੜ ਪੈ ਗਈ ਤੇ ਆਪਾਂ ਲੜਾਈ ਵੀ ਕਰਨੀ, ਯੁੱਧ ਵੀ ਕਰਨਾ। ਉਹ ਕਹਿਣ ਲੱਗਾ ਮੇਰਾ ਤਾਂ ਸਰ ਜਾਏਗਾ ਭੁੱਖ, ਮੈਂ ਭੁੱਖਾ ਵੀ ਰਹਿ ਲਾਂਗਾ, ਪਰ ਅੱਧ ਖੜਦਾ ਉਮਰ ਦਾ ਤੇ ਬਜ਼ੁਰਗ ਹੈ, ਇਹਨਾਂ ਨੂੰ ਦੇ ਦਿੰਦੇ ਆ ਅੱਧੀ ਅੱਧੀ ਰੋਟੀ। ਪਰ ਇੱਦਾਂ ਕਰਦਿਆਂ ਕਰਦਿਆਂ ਫਿਰ ਫੈਸਲਾ ਹੋਇਆ ਵੀ ਆਪਾਂ ਚਾਰ ਟੁਕੜੇ ਕਰਨੇ ਆ ਤੇ ਚਾਰਾਂ ਨੇ ਛਕਣੇ। ਕਿੰਨਾ ਸਬਰ ਸਤਿਗੁਰੂ ਨੇ ਦਿੱਤਾ, ਕਿੱਡੀ ਵੱਡੀ ਸਾਡੇ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ। ਕਿੰਨਾ ਕੁਛ ਮੀਰ ਮਨੂ ਦੀ ਜੇਲ੍ਹ ਵਿੱਚ ਦਿੱਤਾ ਗਿਆ। ਤੋਲ ਮਿਣ ਕੇ ਪਾਣੀ ਦਿੱਤਾ ਜਾਂਦਾ ਸੀ, ਖੰਨੀ ਖੰਨੀ, ਮਤਲਬ ਰੋਟੀ ਦਾ ਚੌਥਾ ਹਿੱਸਾ, ਖੰਨੀ ਖੰਨੀ ਰੋਟੀ ਦਿੱਤੀ ਜਾਂਦੀ ਸੀ ਖਾਣ ਵਾਸਤੇ। ਪਰ ਸਿੱਖੀ ਦੇ ਵਿੱਚ ਉਹ ਪਰਪੱਕ ਸਨ, ਸਿੱਖੀ ਦੇ ਵਿੱਚ ਬਹੁਤ ਵੱਡੀ ਕਿਰਪਾ ਸੀ, ਵੱਡੀ ਰਹਿਮਤ ਸੀ ਜੀਵਨ ਦੇ ਵਿੱਚ। ਆਪਾਂ ਕਹਿੰਦੇ ਨਾ ਉਹ ਸਿੱਖ ਸਨ, ਗੁਰੂ ਸਾਹਿਬ ਦੇ ਸਮੇਂ ਵਿੱਚ ਸਿੱਖ ਸਨ। ਅੱਜ ਦਾ ਤੁਸੀਂ ਇਤਿਹਾਸ ਪੜ੍ਹੋਗੇ ਨਾ, ਜਿਹੜੇ ਆਉਣ ਵਾਲੇ ਦਿਨ ਆ ਸਾਧ ਸੰਗਤ ਜੀ, 1 ਜੂਨ ਤੋਂ 6 ਜੂਨ ਤੱਕ ਜਿਹੜਾ ਸਿੱਖਾਂ ਦੇ ਨਾਲ ਤੀਜਾ ਘੱਲੂਘਾਰਾ ਹੋਇਆ, 40 ਸਾਲ ਹੋ ਜਾਣੇ ਸਾਧ ਸੰਗਤ ਜੀ। ਮੈਂ ਅੱਜ ਇੱਕ ਪੜ੍ਹ ਰਿਹਾ ਸੀ, ਇੱਕ ਬੀਬੀ ਜਿਹਦਾ ਪਿਤਾ ਜੀ CID ਵਿੱਚ ਸੀ, ਉਹ ਕੀ ਕਰਦਾ ਸੀ? ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿੱਚ ਜਾ ਕੇ ਸੰਤ ਬਾਬਾ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਜਿਹੜੀਆਂ ਸਪੀਚਾਂ ਹੁੰਦੀਆਂ ਸੀ, ਉਹਨੂੰ ਰਿਕਾਰਡ ਕਰਦਾ ਸੀ ਤੇ ਸਰਕਾਰ ਨੂੰ ਭੇਜਦਾ ਸੀ। ਉਹਦੇ ਪਿਤਾ ਦਾ ਨਾਮ ਸੀ ਦਲਵੀਰ ਸਿੰਘ। ਉਹ ਇੰਨਾ ਪ੍ਰਭਾਵਿਤ ਹੋਇਆ ਸੰਤ ਜੀ ਦੇ ਬਚਨਾਂ ਤੋਂ, ਇੱਕ ਦਿਨ ਉਹਨੇ ਜਾ ਕੇ ਸੰਤ ਜੀ ਦੇ ਸਾਹਮਣੇ ਆਖਿਆ ਫਤਿਹ ਬੁਲਾ ਕੇ ਕਿ ਮੈਂ ਇਹ ਕੰਮ ਕਰਦਾ, ਮੈਂ ਅੱਜ ਤੋਂ ਬਾਅਦ ਛੱਡ ਦੇਣਾ ਹੈ। ਤੁਹਾਡੇ ਬਚਨਾਂ ਤੋਂ ਇੰਨਾ ਪ੍ਰਭਾਵਿਤ ਹੋਇਆ, ਤੁਹਾਡੀ ਜਿਹੜੀ ਲੜਾਈ ਹੈ ਉਹ ਜ਼ੁਲਮ ਦੇ ਖਿਲਾਫ। ਉਹ ਕਹਿਣ ਲੱਗੇ, ਮੈਨੂੰ ਪਤਾ ਹੈ ਤੂੰ ਕਰ ਰਿਹਾ ਰਿਕਾਰਡਿੰਗ, ਮੈਨੂੰ ਪਤਾ ਕੌਣ ਕੌਣ ਇੱਥੇ ਕੀ ਆਉਂਦਾ, ਕੀ ਕਰਦੇ ਆ, ਤੇ ਤੂੰ ਆਪਣਾ ਕੰਮ ਕਰੀ ਜਾ। ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾ ਰਿਹਾ, ਬਹੁਤ ਚੰਗੀ ਗੱਲ ਹੈ ਵੀ ਸਾਡੀ ਜਿਹੜੀ ਆਵਾਜ਼ ਹੈ ਉਹ ਸਰਕਾਰ ਤੱਕ ਪਹੁੰਚ ਰਹੀ ਹੈ। ਤੇ ਦੇਖੋ ਕਿੰਨਾ ਪ੍ਰਭਾਵ ਪੈਂਦਾ। ਉਹੀ ਅਫਸਰ ਜਿਹੜਾ ਸੀ CID ਦਾ, ਜਦੋਂ ਘਰ ਜਾਂਦਾ ਹੈ, ਉਹਦੀ ਬੱਚੀ ਖਾਲਸਾ ਕਾਲਜ ਪੜ੍ਹਦੀ ਸੀ। ਉਸ ਵੇਲੇ All India Sikh Student Federation ਹੋਂਦ ਵਿੱਚ ਆ ਚੁੱਕੀ ਸੀ ਤੇ ਉਸ ਬੱਚੀ ਨੇ ਬਹੁਤ ਵੱਡਾ ਸੰਘਰਸ਼ ਕੀਤਾ। ਜਿਸ ਵੇਲੇ 1984 ਤੋਂ ਬਾਅਦ ਉਹਨੇ ਆਖਿਆ ਕਿ ਜਿਸ ਵੇਲੇ ਪਿਤਾ ਜੀ ਘਰ ਆਉਂਦੇ ਸੀ, ਘਰ ਆ ਕੇ ਸੰਤ ਜੀ ਦੀਆਂ ਗੱਲਾਂ ਦੱਸਦੇ ਸਨ ਤੇ ਜੀਵਨ ਦੇ ਵਿੱਚ ਪ੍ਰਭਾਵ ਪਿਆ ਵੀ ਉਹ ਤਾਂ ਕੌਮ ਦੇ ਵਾਸਤੇ ਕਰ ਰਹੇ ਹਨ। ਕਿੰਨੀ ਕੁ ਉਮਰ ਸੀ ਗਿਆਨੀ ਸੰਤ ਜਰਨੈਲ ਸਿੰਘ ਦੀ? 35 ਤੇ 36 ਸਾਲ ਦੀ ਲਗਭਗ ਉਮਰ ਸੀ। ਪਰ ਅੱਜ ਵੀ ਲੋਕੀ ਉਹਨਾਂ ਦੀਆਂ ਫੋਟੋਆਂ ਤੋਂ ਡਰਦੇ ਆ। ਐਡੀ ਵੱਡੀ ਸ਼ਖਸੀਅਤ। ਤੇ ਆਉਣ ਵਾਲੇ ਜਿਹੜੇ ਦਿਨ ਆ ਨਾ ਸਾਧ ਸੰਗਤ ਜੀ, ਆ ਜਿਹੜੇ ਲੋਕ ਗਲਤ ਪ੍ਰਚਾਰ ਕਰਦੇ ਆ, ਲੋ ਜੀ ਅਕਾਲ ਤਖਤ ਸਾਹਿਬ ਤੇ ਭਿੰਡਰਾਂ ਵਾਲਾ ਬੈਠਾ ਸੀ, ਇਸ ਕਰਕੇ ਸਰਕਾਰ ਨੇ ਉੱਥੇ ਹਮਲਾ ਕੀਤਾ। 37 ਗੁਰਦੁਆਰਿਆਂ ਵਿੱਚ ਹਮਲਾ ਹੋਇਆ ਪੰਜਾਬ, 37 ਗੁਰਦੁਆਰਿਆਂ 'ਚ। ਸੈਂਕੜੇ ਸਿੱਖ ਬਜ਼ੁਰਗ, ਨੌਜਵਾਨ, ਬੱਚੇ, ਬੀਬੀਆਂ, ਮਾਤਾਵਾਂ ਸ਼ਹੀਦ ਕਰ ਦਿੱਤੀਆਂ, ਅੰਨ੍ਹਾ ਤਸ਼ੱਦਦ ਕੀਤਾ ਗਿਆ। ਉਹ ਇੰਨੀ ਪ੍ਰਭਾਵਿਤ ਹੋਈ ਸੀ ਬੀਬੀ, ਅੱਜ ਵੀ ਹੈ ਉਹਨਾਂ ਦੀ ਬੱਚੀ ਜਿਹੜੀ ਸੀ, ਬਾਅਦ ਵਿੱਚ ਹਥਿਆਰਬੰਦ ਸੰਘਰਸ਼ ਵੀ ਉਸਨੇ ਕੀਤਾ ਕੌਮ ਦੇ ਵਾਸਤੇ। ਉਹਨਾਂ ਆਖਿਆ ਵੀ ਅਸੀਂ ਤਾਂ ਇਤਿਹਾਸ ਹੀ ਸਾਡਾ ਇਦਾਂ ਦਾ ਹੈ, ਸਾਡਾ ਇਤਿਹਾਸ ਹੀ ਇਦਾਂ ਦਾ ਹੈ। ਭਾਵੇਂ ਬਹੁਤ ਮੁਸ਼ਕਲ ਨਾਲ ਦਿਨ ਬਤੀਤ ਕੀਤੇ ਉਸ ਬੀਬੀ ਨੇ, ਪੂਰਾ ਉਹਦਾ ਇੰਟਰਵਿਊ ਹੈ, ਪਰ ਉਸਨੇ ਦੱਸ ਦਿੱਤਾ ਵੀ ਜੋ ਪੁਰਾਤਨ ਸਿੱਖ ਕਰਦੇ ਸੀ ਅੱਜ ਵੀ ਸਿੱਖ ਕਰ ਸਕਦੇ ਆ, ਕਿਉਂਕਿ ਬਾਣੀ ਦਾ ਸਹਾਰਾ ਹੈ। ਆ ਦੁਨੀਆ ਦੀ ਦੌਲਤ ਲੈਣ ਵਾਸਤੇ ਬਥੇਰੇ ਅੱਜ ਵੀ ਚਲੇ ਗਏ ਸੀ ਲੋਕ, ਉਸ ਸਮੇਂ ਵੀ ਹੱਥ ਖੜ੍ਹੇ ਕਰਕੇ ਬਾਹਰ ਆ ਗਏ ਸੀ।
ਅੱਜ ਕੋਈ ਵਜ਼ੀਰ ਬਣ ਗਿਆ, ਕੋਈ ਕਿਸੇ ਪਾਰਟੀ ਚਲਾ ਗਿਆ, ਕਿਸੇ ਪਾਰਟੀ ਚਲਾ ਗਿਆ, ਪਰ ਉਹਨਾਂ ਨੂੰ ਅੱਜ ਕੌਮ ਗਦਾਰ ਕਹਿ ਰਹੀ ਹੈ। ਪਰ ਜਿਹੜੇ ਸ਼ਹੀਦ ਹੋਏ ਆ, ਉਹਨਾਂ ਜਿੰਨੇ ਤੱਕ ਦੁਨੀਆ ਰਹੇਗੀ ਉਹਨਾਂ ਨੂੰ ਯਾਦ ਕੀਤਾ ਜਾਏ, ਕਿਉਂਕਿ ਅੰਦਰੋਂ ਤ੍ਰਿਸ਼ਨਾ ਬੁਝ ਗਈ। ਜਿੱਦਾਂ ਕੱਲ੍ਹ ਸ਼ਬਦ ਪੜ੍ਹਿਆ ਨਾ, ਜਿੰਨੇ ਸ਼ਬਦ ਆਉਂਦੇ ਆ ਨਾ ਆਸ-ਪਾਸ, ਜਿੰਨੇ ਸ਼ਬਦ ਪੜ੍ਹਾਂਗੇ ਆਪਾਂ, ਉਹ ਸਾਰੇ ਉਸ ਭਾਵ ਦੇ ਹੁੰਦੇ ਹਨ, ਕਿਉਂਕਿ ਅੰਦਰ ਸਿੱਖ ਦੇ ਭਾਵਨਾ ਹੋਗੀ, ਸਤਿਗੁਰੂ ਮੇਰਾ ਕੁਛ ਵੀ ਨਹੀਂ ਹੈ, ਮਨ ਤਨ ਤੇਰਾ ਧਨ ਵੀ ਤੇਰਾ। ਜਿੱਦਣ ਇਸ ਕਵਾਂਗੇ ਨਾ ਸਤਿਗੁਰੂ ਸਰੀਰ ਤੇਰਾ, ਤੇ ਅਸੀਂ ਇਹਦੀ ਹਿਫਾਜ਼ਤ ਥੋੜ੍ਹੇ ਕਰਾਂਗੇ, ਇਹਦੇ ਵਾਸਤੇ ਥੋੜ੍ਹੇ, ਇਹ ਤਾਂ ਕੌਮ ਦੇ ਲੇਖੇ ਲੱਗ ਜਾਏ ਤੇ ਬਹੁਤ ਵੱਡੀ ਗੱਲ ਹੈ। ਕੌਣ ਯਾਦ ਕਰਦਾ? ਕਿੰਨੀ ਦੁਨੀਆ ਮਰਦੀ ਹੈ, ਕੋਈ ਯਾਦ ਕਰਦਾ? ਪਰ ਉਹਨਾਂ ਨੂੰ ਯਾਦ ਕਰ ਰਹੇ ਆ ਜਿਨ੍ਹਾਂ ਨੇ ਕੌਮ ਦੀ ਖਾਤਰ ਆਪ ਸੰਘਰਸ਼ ਕੀਤੇ ਆ, ਕੌਮ ਦੀ ਖਾਤਰ ਲੜੇ ਆ ਜਾਂ ਲੜ ਰਹੇ ਆ, ਅੱਗੇ ਵੀ ਲੜਨਗੇ। ਤੇ ਗੁਰੂ ਸਾਹਿਬ ਕਹਿੰਦੇ ਆ ਉਹਨਾਂ ਦੀ ਤ੍ਰਿਸ਼ਨਾ ਖਤਮ ਹੋ ਗਈ। ਉਹਨਾਂ ਨੂੰ ਇੱਕ ਹੈ ਕਿ ਪ੍ਰਮਾਤਮਾ ਦਾ ਪਿਆਰ, ਗੁਰੂ ਦਾ ਪਿਆਰ ਕਿਸ ਤਰ੍ਹਾਂ ਪ੍ਰਾਪਤ ਕਰਨਾ। ਗੁਰੂ ਸਾਹਿਬ ਕਹਿੰਦੇ ਸ਼ਾਂਤ ਭਈ ਬੁਝੀ ਸਭ ਤ੍ਰਿਸ਼ਨਾ, ਆਨੰਦ ਭਇਆ ਸਭ ਠਾਈ ਜੀਓ। ਉਹਨਾਂ ਨੂੰ ਭਰੋਸਾ ਹੈ, ਸੁਖ ਦਾਤਾ ਦੁੱਖ ਭੰਜਨ ਹਾਰਾ। ਮੇਰਾ ਜਿਹੜਾ ਪਰਮੇਸ਼ਰ ਹੈ ਸੁੱਖਾਂ ਦਾ ਦਾਤਾ ਹੈ, ਦੁੱਖ ਖਤਮ ਕਰਨ ਵਾਲਾ ਹੈ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਆਪੇ ਬਖਸ਼ ਕਰੇ ਜੀ ਸਾਰਾ। ਸਾਰੇ ਦਾ ਅਰਥ ਟੋਟਲ ਵੀ ਹੁੰਦਾ, ਜੋ ਆਪਾਂ ਕਹਿੰਦੇ ਜੋੜ ਵੀ ਸਾਰਾ, ਮਤਲਬ ਇੱਥੇ ਸਾਰ ਦਾ ਅਰਥ ਹੈ ਸੰਭਾਲ ਕਰਦਾ। ਆਪੇ ਬਖਸ਼ ਕਰੇ ਜੀ ਸਾਰਾ, ਆਪਣੇ ਕੀਤੇ ਨੂੰ ਆਪ ਪ੍ਰਤਪਾਲੇ। ਜੋ ਉਹਨੇ ਪੈਦਾ ਕੀਤਾ ਨਾ, ਉਹਦੀ ਪ੍ਰਤਪਾਲਣਾ ਵੀ ਕਰ ਰਿਹਾ। ਆਪਾਂ ਸੋਚੀਏ ਕਿ ਮੈਂ ਕਰ ਰਿਹਾ, ਅਸੀਂ ਕੁਛ ਵੀ ਨਹੀਂ ਕਰ ਰਹੇ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਜਦੋਂ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਮੈਂ ਬੋਲ ਰਿਹਾ, ਬੁਲਾਉਣ ਵਾਲਾ ਉਹ ਹੈ, ਤੁਸੀਂ ਸੁਣ ਰਹੇ ਹੋ, ਸੁਣਾਉਣ ਵਾਲਾ ਉਹ ਹੈ। ਇਹ ਤਾਕਤ ਉਹਨੇ ਦਿੱਤੀ ਆ, ਸੰਗਤ ਕਰ ਰਹੇ ਆ, ਤੇ ਉਹ ਪ੍ਰਤਪਾਲਣਾ ਵੀ ਆਪ ਕਰਦਾ ਹੈ। ਜੇ ਉਹਨੇ ਸੰਸਾਰ ਪੈਦਾ ਕੀਤਾ ਨਾ, ਜਿਨੇ ਉਪਾਈ ਮੇਦਨੀ ਸੋਈ ਕਰਦਾ ਸਾਰ, ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਦੁਨੀਆ ਦੀ ਤਾਕਤ ਵੀ ਕਹਿੰਦੇ ਦੁਖੀ ਨਹੀਂ ਕਰ ਸਕਦੀ ਜਿਹਨੂੰ ਸਤਿਗੁਰੂ ਤੇ ਭਰੋਸਾ ਹੈ। ਆਪਣੇ ਕੀਤੇ ਨੂੰ ਆਪ ਪ੍ਰਤਪਾਲੇ, ਪਹਿ ਪੈਰੀ ਤਿਸੇ ਮਨਾਈ ਜੀਓ। ਮਨਾਈ ਭਾਵ ਉਹ ਰੁੱਸਿਆ ਨਹੀਂ ਹੈ, ਭਾਵ ਉਹਨੂੰ ਉਹਦੇ ਗੁਣ ਗਾ ਕੇ ਉਹਨੂੰ ਪ੍ਰਸੰਨ ਕਰਨਾ ਹੈ, ਉਹਦਾ ਧੰਨਵਾਦ ਕਰਨਾ ਹੈ, ਉਹਦਾ ਸ਼ੁਕਰਾਨਾ ਕਰਨਾ ਹੈ। ਆਪਣੇ ਕੀਤੇ ਨੂੰ ਆਪ ਪ੍ਰਤਪਾਲੇ, ਪਹਿ ਪੈਰੀ ਤਿਸੇ ਮਨਾਈ ਜੀਓ। ਜਾਂ ਕੀ ਸ਼ਰਨ ਪਿਆ ਗਤ ਪਾਈਏ। ਉਹਦੀ ਸ਼ਰਨ ਵਿੱਚ ਆ ਕੇ ਹੀ ਗਤ ਦਾ ਅਰਥ ਕੋਈ ਲੋਕੀ ਗਤੀ ਕਰ ਦਿੰਦੇ, ਗਤੀ ਮਨੁੱਖ ਨਹੀਂ। ਮਰਨ ਤੋਂ ਬਾਅਦ ਕੋਈ ਵੀ ਲਾਰਾ ਗੁਰੂ ਸਾਹਿਬ ਨੇ ਨਹੀਂ ਦਿੱਤਾ, ਨਾ ਡਰਨਾ ਚਾਹੀਦਾ। ਕਹਿੰਦੇ ਸੁਰਗ ਵਾਸ ਨਾ ਬਾਛੀਏ, ਡਰੀਏ ਨਾ ਨਰਕ ਨਿਵਾਸ, ਹੋਣਾ ਹੈ ਸੋ ਹੋਈਐ, ਮਨੇ ਨਾ ਕੀਜੇ ਆਸ। ਜਦੋਂ ਅਸੀਂ ਕੋਈ ਸੰਸਾਰ ਦੇ ਵਿੱਚੋਂ ਸਿੱਖ ਚੜ੍ਹਾਈ ਕਰਦਾ, ਆਪਾਂ ਕਹਿੰਦੇ ਅੰਤਮ ਅਰਦਾਸ। ਉਸ ਪ੍ਰਾਣੀ ਦੇ ਗਏ ਹੋਏ ਪ੍ਰਾਣੀ ਦੇ ਪਰਥਾਏ ਇੱਕੋ ਹੀ ਆਖਰੀ ਹੋ ਗਈ, ਅੰਤਮ ਅਰਦਾਸ ਹੋ ਗਈ। ਤੇ ਉਹਦਾ ਜੋ ਉਹਨੇ ਇਸ ਜੀਵਨ ਦੇ ਵਿੱਚ ਕੀਤਾ, ਉਹਨੇ ਜੀਵਨ ਦੇ ਵਿੱਚ ਪ੍ਰਾਪਤ ਕੀਤਾ, ਆਪੇ ਬੀਜ ਆਪੇ ਹੀ ਖਾਓ। ਗੁਰੂ ਸਾਹਿਬ ਕਹਿੰਦੇ ਮਰਨ ਤੋਂ ਬਾਅਦ ਮੁਕਤੀ ਨਹੀਂ ਹੈ, ਜੀਂਦਿਆਂ ਤੁਸੀਂ ਮੁਕਤ ਹੋਣਾ। ਜੀਂਦਿਆਂ। ਮੋਏ ਹੋਏ ਜੋ ਮੁਕਤ ਦਿਓਗੇ, ਮੁਕਤ ਨਾ ਜਾਣੇ ਕੋਇਲਾ। ਕੋਈ ਨਹੀਂ ਜਾਣਦਾ। ਜੀਂਦਿਆਂ ਮੁਕਤ ਹੋਣਾ ਤੇ ਉਹਦੇ ਨਾਲ ਜੁੜ ਜਾਓ, ਸੰਗਤ ਕਰੋ, ਬਾਣੀ ਪੜ੍ਹੋ, ਸੇਵਾ ਕਰੋ, ਸਿਮਰਨ ਕਰੋ, ਤੇ ਕਹਿੰਦੇ ਤੁਹਾਡਾ ਜੀਵਨ ਜਿਹੜਾ ਦਿੱਤਾ ਪਰਮੇਸ਼ਰ ਨੇ ਉਹ ਸਫਲ ਹੋ ਜਾਏਗਾ। ਸਭ ਕਹਿੰਦੇ ਜਾਂ ਕੀ ਸ਼ਰਨ ਪਿਆ ਗਤ ਪਾਈਐ। ਕਿੱਦਾਂ ਫਿਰ ਕਹਿੰਦੇ ਉੱਚੀ ਆਤਮਿਕ ਅਵਸਥਾ ਹੁੰਦੀ ਹੈ। ਸਾਸ ਸਾਸ ਹਰ ਨਾਮ ਧਿਆਈਐ, ਹਰੇਕ ਸਵਾਸ ਦੇ ਨਾਲ ਉਹਨੂੰ ਯਾਦ ਕਰਨਾ, ਯਾਦ ਕਰਨਾ, ਉਹਦੇ ਅਦਬ ਦੇ ਵਿੱਚ ਰਹੋ, ਉਹਦੇ ਡਰ ਦੇ ਵਿੱਚ ਰਹੋ, ਉਹਦੇ ਭਉ ਦੇ ਵਿੱਚ ਰਹੋ। ਸਾਸ ਸਾਸ ਹਰ ਨਾਮ ਧਿਆਈਐ, ਤਿਸ ਬਿਨ ਹੋਰ ਨਾ ਦੂਜਾ ਠਾਕੁਰ। ਉਹ ਤੋਂ ਬਿਨਾਂ ਦੂਸਰਾ ਕੋਈ ਮਾਲਕ ਨਹੀਂ ਹੈ। ਸਭ ਤਿਸੇ ਕੀਆ ਜਾਈ ਜੀਉ। ਇਹ ਜਿੰਨਾ ਕੁਛ ਹੈ ਨਾ, ਸਾਰਾ ਕੁਛ ਉਹਨੇ ਪੈਦਾ ਕੀਤਾ ਹੈ। ਅਕਾਲ ਪੁਰਖ ਤੋਂ ਬਗੈਰ ਕੁਛ ਵੀ ਨਹੀਂ ਹੈ। ਤੇਰਾ ਮਾਣ ਤਾਣ ਪ੍ਰਭ ਤੇਰਾ, ਹੇ ਸਤਿਗੁਰੂ ਮੈਨੂੰ ਮਾਣ ਵੀ ਤੇਰਾ ਤੇ ਮੈਨੂੰ ਤਾਣ ਵੀ ਤੇਰਾ, ਮੈਨੂੰ ਤੇਰੀ ਤਾਕਤ ਤੇ ਮਾਣ ਹੈ, ਕਿਉਂਕਿ ਤੂੰ ਸਮਰੱਥ ਹੈ। ਆ ਗੁਰੂ ਸਾਹਿਬ ਦਾ ਸ਼ਬਦ ਹੈ ਨਾ, ਕਹਿੰਦੇ ਤੂੰ ਮੇਰੋ ਮੇਰ ਪਰਬਤ ਸੁਆਮੀ। ਮੇਰੂ ਪਰਬਤ ਵਰਗਾ ਆਸਰਾ ਸਤਿਗੁਰੂ ਜੀ ਦਾ। ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ, ਗਹੀ ਮਤਲਬ ਪਕੜ ਲਈ ਹੈ, ਮੈਂ ਤੇਰਾ ਆਸਰਾ ਪਕੜ ਲਿਆ। ਓਟ ਗਹੀ ਪ੍ਰਭ ਤੇਰੀ, ਕਿਉਂਕਿ ਨਾ ਤੁਮ ਡੋਲੋ ਨਾ ਹਮ ਗਿਰਤੇ, ਨਾ ਤੂੰ ਡੋਲਦਾ ਤੇ ਨਾ ਅਸੀਂ ਗਿਰ ਸਕਦੇ ਹਾਂ। ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰ। ਤੇ ਜਦੋਂ ਅਸੀਂ ਸਹਾਰਾ ਹੀ ਉਸ ਚੀਜ਼ ਦਾ ਲੈ ਲਿਆ, ਹੁਣ ਬੰਦਾ ਕਹੇ ਵੀ ਮੈਂ ਦਰਖਤ ਤੇ ਚੜ੍ਹ ਗਿਆ, ਟਾਹਣੀਆਂ ਪਕੜ ਲਈਆਂ, ਟਾਹਣੀ ਭਾਈ ਟੁੱਟ ਜਾਏਗੀ, ਟਾਹਣੀਆਂ ਦੇ ਸਹਾਰੇ ਤੇ ਜੀਵਨ ਨਹੀਂ ਤੇਰਾ ਚੱਲੇ। ਹੁਣ ਬੰਦਾ ਬੈਠੇ ਟ੍ਰੇਨ ਦੇ ਵਿੱਚ, ਟ੍ਰੇਨ ਤਾਂ ਚੱਲੀ ਜਾਣੀ, ਤੁਸੀਂ ਭਾਵੇਂ ਮੈਂ ਚੰਗੀ ਤਰ੍ਹਾਂ ਖਿੜਕੀ ਫੜ ਕੇ ਬੈਠ ਜਾ, ਟ੍ਰੇਨ ਨਹੀਂ ਚੱਲੇਗੀ, ਉਹ ਤਾਂ ਚੱਲ ਰਹੀ ਹੈ। ਜਿਹਦੇ ਉੱਪਰ ਤੂੰ ਬੈਠਾ ਨਾ, ਮਾਇਆ ਦੇ ਪਦਾਰਥਾਂ ਦੇ ਸਫ਼ਰ ਕਰ ਰਿਹਾ, ਇਹ ਤਾਂ ਡੋਲਦੇ ਆ, ਤੈਨੂੰ ਵੀ ਡੋਲਾ ਦੇਣਗੇ। ਇਸ ਕਰਕੇ ਸਤਿਗੁਰੂ ਕਹਿੰਦੇ ਅੱਗੇ ਅਰਦਾਸ ਕਰੋ, ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਅਸੀਂ ਪੈਰ ਪੈਰ ਤੇ ਡੋਲ ਜਾਂਦੇ ਆ ਤੇ ਸਤਿਗੁਰੂ ਸਮਝਾਉਣ ਵਾਲਾ ਹੈ।
ਅਸੀਂ ਗਲਤ ਪਾਸੇ ਵੀ ਜਾਵਾਂਗੇ, ਕਿਉਂਕਿ ਸਾਡੀ ਫਿਤਰਤ ਹੈ, ਸਾਡਾ ਮਨ ਇਦਾਂ ਦਾ ਹੈ। ਪਰ ਗੁਰੂ ਇੰਨਾ ਸਮਰੱਥ ਹੈ, ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਭੂਲਿਆਂ ਨੂੰ ਮਾਰਗ ਦੇਣ ਵਾਲਾ ਹੈ ਸਤਿਗੁਰ। ਮੇਰਾ ਮਾਣ ਹੈ, ਤਾਣ ਹੈ, ਸਤਿਗੁਰ ਤੂੰ ਹੈ। ਤੇਰਾ ਮਾਣ ਤਾਣ ਪ੍ਰਭ ਤੇਰਾ, ਤੂੰ ਸੱਚਾ ਸਾਹਿਬ ਗੁਣੀ ਗਹਿਰਾ। ਤੂੰ ਸੱਚਾ ਮਾਲਕ ਹੈ ਤੇ ਗੁਣਾਂ ਦਾ ਸਮੁੰਦਰ ਹੈ। ਨਾਨਕ ਦਾਸ ਕਹੇ ਬੇਨੰਤੀ, ਤੇਰਾ ਦਾਸ ਤੇਰੇ ਚਰਨਾਂ ਦੇ ਵਿੱਚ ਅਰਜ਼ੋਈ ਕਰਦਾ ਹੈ। ਕੀ ਅਰਜ਼ੋਈ ਕਰਦਾ? ਆਠ ਪਹਿਰ ਤੁਧ ਧਿਆਈ ਜੀਉ। ਮੈਂ ਅੱਠੇ ਪਹਿਰ ਸਤਿਗੁਰੂ ਤੈਨੂੰ ਧਿਆਵਾਂ, ਤੇਰਾ ਨਾਮ ਜਪਾਂ। ਕਿੱਦਾਂ? ਸੌਂਦੇ ਵਾਹ ਵਾਹ ਉਚਰੇ, ਉੱਠਦੇ ਵੀ ਵਾਹ ਕਰੇ। ਜਦੋਂ ਅਸੀਂ ਸੌਣ ਲੱਗੇ ਹਾਂ, ਬਾਣੀ ਪੜ੍ਹ ਕੇ ਸੌਵਾਂਗੇ, ਅੰਮ੍ਰਿਤ ਵੇਲੇ ਉੱਠਾਂਗੇ, ਫਿਰ ਬਾਣੀ ਪੜ੍ਹਾਂਗੇ। ਸੌਂਦੇ ਵਾਹ ਵਾਹ ਉਚਰੇ, ਉੱਠਦੀ ਵਾਹ ਕਰੇ। ਤੇ ਉੱਠਣਾ ਹੀ 10 ਵਜੇ ਆ, ਤਾਂ ਫਿਰ ਕੀ ਪ੍ਰਾਪਤੀ ਹੋਣੀ? ਤੇ ਸਤਿਗੁਰੂ ਕਹਿੰਦੇ ਭਾਈ ਇਹ ਸਾਨੂੰ ਜੀਵਨ ਮਿਲਿਆ, ਵਾਰ-ਵਾਰ ਨਹੀਂ ਮਿਲਦਾ ਮਨੁੱਖਾ ਜੀਵਨ, ਤੇ ਇਹਨੂੰ ਸਫਲ ਕਰਨਾ ਫਿਰ ਸਤਿਗੁਰੂ ਦੀ ਸ਼ਰਨ ਵਿੱਚ ਆਓ, ਗੁਰੂ ਕੀ ਸੰਗਤ ਕਰੋ। ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਆਵਾਂਗੇ ਤੇ ਗੁਰੂ ਕਿਰਪਾ ਦਾ ਮੀਂਹ ਬਰਸਾ ਦਿੰਦਾ ਹੈ। ਤੇ ਜਿੱਦਾਂ ਪਹਿਲੀ ਪੰਕਤੀ ਆ, ਪਾਰਬ੍ਰਹਮਿ ਪ੍ਰਭਿ ਮੇਘੁ ਪਠਾਇਆ, ਜਲ ਥਲ ਮਹੀਅਲ ਦਹ ਦਿਸ ਬਰਸਾਇਆ, ਸ਼ਾਂਤ ਭਈ ਬੁਝੀ ਸਭ ਤ੍ਰਿਸ਼ਨਾ, ਆਨੰਦ ਭਇਆ ਸਭ ਥਾਈ ਜੀਉ। ਅੰਦਰ ਖੇੜਾ ਹੀ ਖੇੜਾ ਬਣੇਗਾ ਤੇ ਇੱਕ ਵਿਸ਼ਵਾਸ ਉਹ ਸਤਿਗੁਰੂ ਦੇ ਉੱਪਰ ਆਏਗਾ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।